ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਆਪਾਂ ਨਵੇਂ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਾਇਜ਼ ਜੇ ਰੇਟ ਪੁੱਛਣ ਦੇ, ਤੇ ਨਾਲੇ ਤੁਹਾਨੂੰ ਹਰ ਟਰੈਕਟਰ ਦਾ ਮਾਲਕ ਦਾ ਨੰਬਰ ਵੀ ਦੇਵਾਂਗੇ। ਠੀਕ ਹੈ ਗੱਲ, ਉਹ ਗੱਲ ਨਹੀਂ ਹੈਗੀ ਕਿ ਸ਼ਰਮਾ ਯਾਰ ਤੂੰ ਨੰਬਰ ਨਹੀਂ ਦਿੰਦਾ, ਆਪ ਉਹ ਕਰਦਾ। ਉਹ ਮੇਰਾ ਕੋਈ ਲੱਲਾ ਕੱਖਾ ਨਹੀਂ ਇਹਨਾਂ ਦੇ। ਠੀਕ ਹੈ ਗੱਲ। ਸਭ ਤੋਂ ਪਹਿਲਾਂ ਉਹ ਵੀ ਵਿਕਾਊ ਆ।
ਹਾਂ, ਸਹੀ ਗੱਲ।
ਸਭ ਤੋਂ ਪਹਿਲਾਂ ਆਸ਼ਾ ਟਰੈਕਟਰ ਛਿਆਨਵੇਂ ਮਾਡਲ ਆ ਬਾਈ, ਸੋਹਣਾ ਖੈਰ ਟਰੈਕਟਰ ਆ, ਤੇ ਮੂਹਰਲੇ ਟਾਇਰ ਚਾਲੀ ਪੈਂਤੀ ਚਾਲੀ ਪੈਸੇ ਹੋਣਗੇ, ਪਿਛਲੇ ਹੈਗੇ ਬਾਈ ਪੈਂਹਠ ਸੱਤਰ ਪੈਸੇ ਟਾਇਰ। ਠੀਕ ਹੈ ਗੱਲ, ਛਿਆਨਵੇਂ ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ ਪੀਬੀ ਚੁਤਾਲੀ, ਇੱਕ ਲੱਖ ਪੈਂਤੀ ਹਜ਼ਾਰ ਲਿਖਿਆ ਬਾਈ। ਕਿੰਨੇ ਦਾ?
ਇਹ ਵੀਹ ਦਾ ਨੈਟ ਹੋਊ।
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦਾ ਲੈ ਜਾਓ।
ਆ ਜਾਣਾ।
ਕਿਹੜਾ ਪਿੰਡ ਆ?
ਸ਼ੇਖਪੁਰਾ।
ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਲਓ ਜੀ, ਕੰਟੈਕਟ ਕਰ ਲਿਓ ਬਾਈ ਜੇ ਕਿਸੇ ਨੇ ਲੈਣਾ ਹੋਇਆ। ਉਸ ਤੋਂ ਬਾਅਦ ਆ ਗਿਆ ਜੀ ਬਿਨਾਂ ਟਰਬੋ ਤੋਂ ਪਚਵੰਜਾ ਐਚਪੀ, ਦੋ ਹਜ਼ਾਰ ਨੌ ਮਾਡਲ ਆ ਬਾਈ ਜੀ, ਤੇ ਪਾਵਰ ਸਟੀਅਰਿੰਗ ਦੇ ਵਿੱਚ ਆ। ਟਾਇਰ ਪਿਛਲੇ ਚੰਗੇ ਆ ਖੈਰ ਬਾਈ, ਗੁੱਡੀਅਰ ਦੇ ਹੈਗੇ ਆ ਬਾਈ ਸੱਤਰ ਤੋਂ ਪਚੱਤਰ ਪਰਸੈਂਟ, ਅਗਲੇ ਵੀ ਹੈਗੇ ਆ ਬਾਈ ਸੱਤਰ ਪਰਸੈਂਟ। ਸਾਰਾ ਓਰੀਜਨਲ ਹੈਗਾ ਟਰੈਕਟਰ ਬਾਈ। ਪੰਜਾਬ ਨੰਬਰ, ਹਰਿਆਣਾ?
ਹਰਿਆਣਾ।
ਹਰਿਆਣਾ ਨੰਬਰ ਆ, ਤੇ ਟੂ ਸਪੀਡ ਦੇ ਵਿੱਚ ਆ ਵੀਰੇ, ਤੇ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਓ ਬੇਸ਼ੱਕ।
ਟੂ ਸਪੀਡ।
ਬਾਈ ਕਹਿੰਦਾ ਕਿਉਂ ਜੀ?
ਹਾਂਜੀ।
ਘੋੜਾ ਬੈਂਪਰ ਲੱਗਾ ਹੋਇਆ, ਡੰਡਾ ਫੱਟੀ ਹੈਗੀ ਆ ਬਾਈ ਵਿੱਚੇ ਨਾਲ।
ਹਾਂ, ਹੈਗੀ ਹੈਗੀ।
ਠੀਕ, ਕਿਹੜਾ ਪਿੰਡ ਆ ਵੀਰੇ?
ਬੁਰਜ ਸੇਮਾ।
ਬੁਰਜ ਸੇਮਾ ਬਾਈ ਦਾ ਪਿੰਡ ਆ, ਤੇ ਮੋਬਾਈਲ ਨੰਬਰ ਵੀਰੇ?
ਬਾਹਠ ਤਿੰਨ ਸੌ ਨੱਬੇ ਜ਼ੀਰੋ ਇਕਤਾਲੀ ਇਕੱਤੀ, ਏਜੰਸੀ ਚੋਂ ਸਰਵਿਸ।
ਦੁਬਾਰੇ ਬੋਲੀ ਬਾਈ।
ਬਾਹਠ ਤਿੰਨ ਸੌ ਨੱਬੇ ਜ਼ੀਰੋ ਇਕਤਾਲੀ ਇਕੱਤੀ।
ਹੂੰ ਠੀਕ ਹੈ ਜੀ, ਦੋ ਹਜ਼ਾਰ ਨੌ ਮਾਡਲ ਦੇ ਵਿੱਚ ਆ ਬਾਈ। ਬਾਈ ਰੇਟ ਲਿਖੀ ਬੈਠਾ ਤਿੰਨ ਲੱਖ ਪੈਂਹਠ ਹਜ਼ਾਰ। ਬਾਈ ਕਿੰਨੇ ਦਾ?
ਤਿੰਨ ਸੱਠ ਦਾ।
ਜੈ ਜੀ ਯਾਰ ਬਾਈ ਯਾਰ, ਜੈ ਜੀ ਗੱਲ। ਸਾਢੇ ਤਿੰਨ ਲੱਖ?
ਹਾਂ, ਸਾਢੇ ਤਿੰਨ ਦਾ।
ਸਾਢੇ ਤਿੰਨ ਲੱਖ ਰੁਪਇਆ ਕਹਿ ਤਾ ਆਪਾਂ, ਬਾਕੀ ਬਾਈ ਨਾਲ ਕੰਟੈਕਟ ਕਰ ਲਿਓ। ਤੋਤੇ ਮੈਂ ਉੱਥੇ ਦਬਲਦਾ ਹੁਣਾ ਜਿੱਥੇ ਮੇਰੇ ਹਿਸਾਬ 'ਚ ਜਾਇਜ਼ ਗੱਲ, ਠੀਕ ਹੈ। ਉਸ ਤੋਂ ਬਾਅਦ ਆਪਣੇ ਯਾਰ ਮਿੱਤਰੀ ਆ ਭਰਾ ਆਪਣਾ ਇਹ ਉਨਾਹਠ ਗਿਆਰਾਂ, ਕਿੱਧਰ ਗਿਆ ਉਹ ਯਾਰ? ਬੁਲਾ ਯਾਰ ਬਾਈ ਮਾੜਾ ਜਿਹਾ। ਉਨਾਹਠ ਗਿਆਰਾਂ ਬਾਈ, ਸਤਾਨਵੇਂ ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਖੈਰ ਹੈਗਾ ਪਚਾਸੀ ਨੱਬੇ ਪੈਸੇ। ਦੱਸਦੇ ਇੱਕ ਮਿੰਟ ਬਾਈ, ਪਿਛਲੇ ਚਾਲੀ ਕੁ ਪੈਸੇ ਟਾਇਰ ਆ ਬਾਈ।
ਹਾਂ, ਪੰਜਾਬ ਨੰਬਰ ਲੈਟਰ।
ਪੰਜਾਬ ਨੰਬਰ ਦੇ ਵਿੱਚ ਆ, ਪੀਬੀ ਸੱਠ ਜ਼ੀਰੋ ਨੌ ਸੌ ਛਪੰਜਾ ਨੰਬਰ ਆ ਜੀ, ਤੇ ਟਰੈਕਟਰ ਸੋਹਣਾ ਬਹੁਤ ਆ। ਦੋ ਲੱਖ ਤੇ ਪੰਤਾਲੀ ਹਜ਼ਾਰ ਲਿਖੀ ਬੈਠਾ। ਗਗਨ ਕਿੰਨੇ ਦਾ ਵੀਰੇ? ਉਰੇ ਆ ਦੋ ਮਿੰਟ, ਇੱਕ ਮਿੰਟ, ਇੱਕ ਮਿੰਟ ਆਇਆ ਭਰਾ ਬਣ ਕੇ। ਦੋ ਪੰਤਾਲੀ ਲਿਖੀ ਬੈਠਾ, ਕਿੰਨੇ ਦਾ?
ਸਵਾ ਦੋ ਲੱਖ ਰੁਪਏ ਦਾ।
ਸਵਾ ਦੋ ਲੱਖ ਦਾ। ਠੀਕ ਹੈ ਗੱਲ, ਕੋਈ ਸੌ ਤਾਂ ਨਹੀਂ ਦੋ ਦੋ ਵੀਹ ਦੀ?
ਨਹੀਂ, ਕੋਈ ਚੱਕਰ ਨਹੀਂ।
ਬਾਈ ਕੋਈ ਗੱਲ ਨਹੀਂ, ਕੰਟੈਕਟ ਕਰ ਲਈ ਬਾਈ ਨਾਲ।
ਮੌਕੇ ਤੇ ਹੋ ਜਾਊਗਾ ਬਾਈ।
ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਲਓ ਜੀ, ਨੰਬਰ ਨੋਟ ਕਰ ਲਿਓ। ਤੇ ਉਸ ਤੋਂ ਬਾਅਦ ਫਿਰ ਹਾਉਲੈਂਡ ਆ ਗਿਆ ਸੁਪਰ ਪੰਜਾਹ ਐਚ ਪੀ ਦਾ, ਪੀ ਵੀ ਛਿਆਲੀ। ਇਹਦੇ ਬਾਈ ਚਾਰੇ ਟਾਇਰ ਨਾਲ ਦੇ ਆ ਟਰੈਕਟਰ ਦੇ, ਚਾਰੇ ਟਾਇਰ ਨਾਲ ਦੇ ਆ ਹੈਗੇ ਜੀ ਪੰਜਾਹ ਤੋਂ ਸੱਠ ਪਰਸੈਂਟ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ ਬਾਈ। ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਇਹ ਬੰਦੇ ਨੇ ਚਲਾਇਆ ਬਾਹਿਆ ਬਾਈ, ਤਸੱਲੀ ਕੀਤੀ ਹੋਈ ਆ। ਤੇ ਸਾਰਾ ਸੁਪਰ ਸੀਡਰ ਇਹਦੇ ਮਗਰੀ ਤੁਰਿਆ ਫਿਰਿਆ ਤੁਹਾਡੇ ਰਿਸ਼ਤੇਦਾਰਾਂ ਨਾਲ ਨਾ ਬਾਈ।
ਹਾਂਜੀ।
ਕਿਹੜਾ ਪਿੰਡ ਹੈ ਵੀਰੇ?
ਮੌੜ ਮੰਡੀ।
ਮੌੜ ਮੰਡੀ। Mobile number?
ਬਾਹਠ ਅੱਠ ਸੌ ਅੱਠ ਤੇਰਾਂ ਜ਼ੀਰੋ ਦਸ।
ਤੇਰਾਂ ਜ਼ੀਰੋ ਦਸ, ਬਾਈ ਨਾਲ ਕੰਟੈਕਟ ਕਰ ਲਿਓ। ਮਾਡਲ ਆ ਦੋ ਹਜ਼ਾਰ ਤੇਰਾਂ ਤੇ ਚਾਰ ਲੱਖ ਲਿਖੀ ਬੈਠਾ, ਕਿੰਨੇ ਦਾ? ਇਹਦੇ ਤੋਤੇ ਤੇ ਵੱਲੋਂ ਬਾਈ ਮੈਂ ਹੁਣ
ਪਝੱਤਰ ਹਜ਼ਾਰ ਰੁਪਏ ਦਾ ਦਿਆਂਗੇ।
ਨਾ।
ਹਾਂ
ਹਾਂ ਨਾ ਜੀ ਨਹੀਂ ਜਸਵੀਰ, ਜਾਇਜ਼ ਗੱਲ ਕਰ।
ਬਸ ਪਝੱਤਰ ਹਜ਼ਾਰ ਦਾ। ਹਾਂ।
ਬਾਈ ਯਾਰ ਕੁਛ ਕਹੀ ਜਾਵੇ ਬਾਈ, ਠੀਕ ਹੈ ਗੱਲ। ਤਿੰਨ ਲੱਖ ਤੇ ਪੈਂਹਠ ਹਜ਼ਾਰ ਬਾਈ ਨੂੰ ਦੇ ਜਿਓ ਤੇ ਟਰੈਕਟਰ ਲੈ ਜਿਓ।
ਫ੍ਰੀ ਫ੍ਰੀ ਸਪੀਡ ਟਰੈਕਟਰ ਹੈ।
ਬੋਲ ਨਾ ਹੁਣ ਜਸਵੀਰ, ਥ੍ਰੀ ਸਪੀਡ ਨਾ ਬੋਲ ਨਾ ਤੂੰ ਹੁਣ, ਆ ਜਾ ਗਾਂਹ ਆ ਜਾ ਮੇਰੇ ਨਾਲ ਆ ਜਾ ਬਾਈ ਯਾਰ।
ਨਾ, ਪਝੱਤਰ ਹਜ਼ਾਰ ਤੋਂ ਉੱਪਰ।
ਉਸ ਤੋਂ ਬਾਅਦ ਆਸ਼ਾ ਟਰੈਕਟਰ ਦੋ ਹਜ਼ਾਰ ਤਿੰਨ ਬਾਈ, ਸੁਪਰਸਟਾਰ ਟਰੈਕਟਰ ਆ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਮੂਹਰਲੇ ਟਾਇਰ ਚੰਗੇ ਆ ਬਾਈ, ਪਿਛਲੇ ਬਾਈ ਪੈਂਤੀ ਤੀਹ ਪੈਂਤੀ ਪੈਸੇ ਟਾਇਰ ਆ ਪਿਛਲੇ ਦਾ, ਠੀਕ ਠਾਕ ਜੀ ਆ। ਕਿਹਦਾ ਬਾਈ ਇਹ?
ਇਹ ਆਪਣਾ ਜੀ।
ਅੱਛਾ ਜੀ, ਇਹ ਕਿੰਨੇ ਦਾ ਜੀ?
ਇੱਕ ਲੱਖ ਦਸ ਹਜ਼ਾਰ ਦਾ ਦੇਵਾਂਗੇ।
ਇੱਕ ਪੰਜ ਨਾ ਕਹਿਦਾ ਮੈਂ ਯਾਰ, ਜੀ ਜਾ ਕਰੀ ਜਾਂਦਾ ਕਹਿਦਾ।
ਸੱਤ ਸੱਤ ਦਾ ਲਿਆ, ਸੱਤ ਦਾ ਲਿਆ।
ਨਹੀਂ ਪੰਜ ਲੈਤਾ ਤੇ ਇੱਕ ਲੱਖ ਸੱਤ ਹਜ਼ਾਰ ਦੇ ਕਹਿ ਦੇਣਾ ਬਾਈ, ਇੱਕ ਲੱਖ ਸੱਤ ਹਜ਼ਾਰ ਦਾ ਲੈ ਜਾਓ।
ਚੱਲ ਕਹਿ ਦੇ ਯਾਰ।
ਮੋਬਾਈਲ ਨੰਬਰ ਤੇਰਾ ਬੋਲਿਆ ਸੀ ਨਾ ਪਹਿਲਾਂ ਮੈਂ ਬਾਈ ਦਾ ਪਹਿਲਾ ਆਸ਼ਾ ਜਿਹੜਾ ਉਹ ਉਸ ਦੇ ਦੂ- ਇਹ ਇਹ ਵੀ ਆਸ਼ਾ ਇਹਦਾ ਹੀ ਆ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਆ ਗਏ ਇਸ, ਇਹ ਆਪਣੇ ਮਿੱਤਰ ਦਾ ਗਗਨ ਦਾ, ਗਗਨ ਹੀ ਆਪਣਾ ਹੀ ਹੈ ਨਾ ਇਹ?
ਹਾਂ, ਆਪਣੇ
ਠੀਕ ਹੈ, ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ ਆ ਬਾਈ ਜੀ। ਤਾਂ ਵਿੱਚੇ ਐਵੇਂ ਥੋੜੀ ਟੰਗਿਆ ਇਹ, ਡੈਕ ਡੁੱਕ ਜਾਂ ਵਿੱਚੇ ਆ ਬਾਈ। ਮੂਹਰਲੇ ਟਾਇਰ ਹੈਗੇ ਬਾਈ ਪਚਾਸੀ ਨੱਬੇ ਪੈਸੇ, ਪਿਛਲੇ ਹੈਗੇ ਪਚੱਤਰ ਅੱਸੀ ਪੈਸੇ ਬਾਈ। ਸਾਰਾ ਓਰੀਜਨਲ ਆ। ਗੇਅਰ ਇੰਜਨ ਕਿਵੇਂ ਗਗਨ?
ਓਕੇ ਬਾਈ, ਜ਼ਿੰਮੇਵਾਰੀ ਹੈ, ਵਾਹ ਕੇ ਲੈ ਜੇ ਬੰਦਾ ਭਾਵੇਂ, ਵਾਹ ਕੇ ਲੈ ਜੇ ਟਰੈਕਟਰ, ਜ਼ਿੰਮੇਵਾਰੀ ਹੈ ਜੀ।
ਮੇਰੇ ਨੇੜੇ ਹੋ ਕੇ ਗੱਲ ਕਰ ਹੈ ਜੀ। ਲਓ ਜੀ, ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ। ਪਾਵਰ ਸਟੀਅਰਿੰਗ ਹੈ ਇਹ?
ਪਾਵਰ ਸਟੀਅਰਿੰਗ ਬਾਈ, ਹਰਿਆਣਾ ਨੰਬਰ ਹੈਗਾ।
ਪਾਵਰ ਸਟੀਅਰਿੰਗ ਆ ਬਾਈ, ਡਬਲ ਡਿਸਟ੍ਰਿਕਟ। ਅੱਛਾ, ਤੇ ਦੋ ਲੱਖ ਚਾਲੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ ਬਾਈ?
ਦੋ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਸਵਾ ਦੋ ਲੱਖ ਰੁਪਏ ਦਾ ਲੈ ਜਿਓ।
ਬਾਈ, ਤੈਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਇਹਨੂੰ ਨਹੀਂ ਯਾਰ ਬਾਈ ਯਾਰ ਅਗਲੇ ਦਾ ਤਾਂ ਪਤਾ ਲੱਗਦਾ।
ਪੁੱਛਣਾ।
ਲੈ ਉਹਦੇ ਬਾਅਦ ਚੁਤਾਲੀ ਹੈਗਾ ਬਾਈ ਦਾ ਹੀ ਹੈ ਗਗਨ ਦਾ ਇਹ। ਅਹ ਦੋ ਹਜ਼ਾਰ ਚੌਦਾਂ ਮਾਡਲ ਆ, ਬਠਿੰਡਾ ਨੰਬਰ ਆ, ਪੰਜਾਬ ਬਾਈ, ਸਿੰਪਲ ਸਟੀਅਰਿੰਗ ਦੇ ਵਿੱਚ ਆ। ਪਿਛਲੇ ਟਾਇਰ ਬਾਈ, ਚਾਰੇ ਟਾਇਰ ਬਾਈ ਕਹਿੰਦਾ ਨਾਲ ਦੇ ਆ। ਪਿਛਲੇ ਟਾਇਰ ਬਾਈ ਪੈਂਤੀ ਚਾਲੀ ਪੈਸੇ ਆ ਤੇ ਮੂਹਰਲੇ ਬਾਈ ਅੱਧੇ ਕ ਮੰਨ ਲਓ। ਤਿੰਨ ਲੱਖ ਪੰਤਾਲੀ ਹਜ਼ਾਰ ਲਿਖੀ ਬੈਠਾ ਗਗਨੇ, ਕਿੰਨੇ ਦਾ?
ਇਹ ਦੇ ਦਾਂਗੇ ਤਿੰਨ ਲੱਖ ਤੀਹ ਹਜ਼ਾਰ ਦਾ।
ਬਾਹਲਾ ਤੀਹ ਹਜ਼ਾਰ ਤਾਂ ਯਾਰ।
ਕੋਈ ਗੱਲ ਨਹੀਂ, ਮੌਕੇ ਤੇ ਮਾਨ ਕਰ ਦਾਂਗੇ।
ਮੌਕਾ ਹੁਣ ਮੌਕਾ ਇਦੂ ਇਦੂ ਮੌਕਾ ਕਿੱਥੋਂ ਆਊਗਾ ਹੁਣ?
ਹੋਰ ਦੋ ਹਜ਼ਾਰ ਘੱਟ ਦੇ ਦਿਓ।
ਦੋ ਹਜ਼ਾਰ ਨੂੰ ਮੈਂ ਕੱਟਾ ਵੇਚਦਾ। ਤੂੰ ਗੱਲ ਕਰ ਗਗਨੇ, ਕਿੰਨੇ ਦਾ ਯਾਰ?
ਤੁਸੀਂ ਮੈਂ ਨਾਲ ਜੰਗਲ ਜਾਣ।
ਤੂੰ ਕਹੇ ਤਿੰਨ ਲੱਖ ਦਸ ਹਜ਼ਾਰ ਦਾ ਲੈ ਜਾਓ ਬਾਈ, ਕੁਛ ਮਰੀ ਜਾਵੇ ਤਾਂ ਯਾਰ।
ਹੋਰ ਜੇ ਕਿਉਂ ਦਾ ਲੱਗਿਆ ਰੌਲਾ ਪਾਉਣਾ। ਉਸ ਤੋਂ ਬਾਅਦ ਦੇ ਵਿੱਚ ਹੈਗਾ ਬਾਈ ਚਾਰ ਸੌ ਪਚੱਤਰ ਭੂਮੀ ਪੱਤਰ।
ਦੋ ਹਜ਼ਾਰ ਮਾਡਲ।
ਟਾਇਰ ਟੂਰ ਖੈਰ ਚੰਗੇ ਆ ਬਾਈ, ਦੋ ਹਜ਼ਾਰ ਮਾਡਲ ਆ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਡੰਡਾ ਫੱਟੀ ਕਿੱਥੇ ਆ ਦੀ ਛਤਰੀ ਉਤਰੀ?
ਸਾਰਾ ਕੁਝ ਨਾਲ ਮਿਲੂ,
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਹੈਗਾ ਬਾਈ। ਤੇ ਇਹ ਡਬਲ ਕਲੱਚ ਆ ਬਾਈ?
ਨਹੀਂ, ਸਿੰਗਲ ਕਲੱਚ।
ਇਹ ਸਿੰਗਲ ਕਲੱਚ ਵਿੱਚ ਦੋ ਲੱਖ ਪੰਜ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ? ਇੱਕ ਲੱਖ ਕਿੰਨੇ ਦਾ?
ਇਹ ਦੇ ਇੱਕ ਲੱਖ ਨੱਬੇ ਹਜ਼ਾਰ ਦਾ।
ਪਚਾਸੀ ਹਜ਼ਾਰ ਰੁਪਏ ਦਾ ਲੈ ਜਿਓ ਬਾਈ। ਮੋਬਾਈਲ ਨੰਬਰ ਗਗਨ?
ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਲਓ ਬਾਈ, ਨੰਬਰ ਨੋਟ ਕਰ ਲਿਓ। ਉਸ ਤੋਂ ਬਾਅਦ ਫੇਰ ਜਸਵੀਰ ਦਾ ਆ। ਜਸਵੀਰ ਬਾਈ ਆਈ, ਆ ਜਾ, ਖੜਾ ਹੋ ਜਾ। ਆ ਲਓ ਬਾਈ ਜੀ, ਬਿਨਾ ਟਰਬੋ ਤੋਂ ਪਚਵੰਜਾ ਐਚਪੀ ਆ ਇਹ, ਦੋ ਹਜ਼ਾਰ ਦਸ ਮਾਡਲ ਆ। ਪਿਛਲੇ ਟਾਇਰ ਹੈਗੇ ਬਾਈ ਪਚੱਤਰ ਤੋਂ ਅੱਸੀ ਪੈਸੇ, ਮੂਰਲੇ ਵੀ ਇਦਾਂ ਦੇ ਆ ਬਾਈ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਕਿਤੋਂ ਰੰਗ ਪੇਂਟ ਨਹੀਂ ਹੋਇਆ, ਸੋਹਣਾ ਟਰੈਕਟਰ। ਖੈਰ ਅੱਜ ਆਪਾਂ ਇੰਨੇ ਦਾ ਦੇਵਾਂਗੇ ਇਹ, ਜੇ ਕਿਸੇ ਨੇ ਦੇਣਾ ਹੀ ਨਹੀਂ ਇੰਨੇ ਦਾ। ਠੀਕ ਹੈ ਨਾ ਗੱਲ ਬਾਈ? ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਟੌਪ ਮਾਡਲ ਦੇ ਵਿੱਚ ਆ। ਐਚ ਆਰ ਨੰਬਰ ਆ ਬਾਈ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਤਿੰਨ ਸਪੀਡ ਆ, ਟੌਪ ਮਾਡਲ।
ਟੌਪ ਮਾਡਲ।
ਚਾਰ ਪੈਂਤੀ ਲਿਖੇ ਬੈਠਾ, ਕਿੰਨੇ ਦਾ?
ਟਰੈਕਟਰ ਦੇਣ ਲੈਣ ਆਪਾਂ ਚਾਰ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ, ਤੀਹ ਹਜ਼ਾਰ ਛੋਟ ਆ ਤੇਰੇ ਵਾਸਤੇ।
ਲੈ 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 ਲੈ, ਤਿੰਨ ਲੱਖ ਕਿੰਨੇ ਦਾ?
ਸਿੱਧੀ
ਤੀਹ ਦਾ ਪੈ ਗਿਆ ਮੂਰੇ, ਉਹਦੇ ਬੋਲ ਕਿੰਨੇ ਪਾਵਾਂ?
ਪਚਾਨਵੇਂ ਕਹਿੰਦੇ ਜਾ ਯਾਰ।
ਲੈ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਲੈ ਲਿਓ। ਬਾਈ ਦਾ ਮੋਬਾਈਲ ਨੰਬਰ ਦਿੰਨੇ ਆ। ਪਿੰਡ ਕਿਹੜਾ ਵੀਰੇ?
ਬੁਰਸਿਮਾ ਜੀ।
ਬੁਰਜ ਸੇਮਾ ਬਾਈ ਦਾ ਪਿੰਡ ਆ। ਬਾਈ ਮੋਬਾਈਲ ਨੰਬਰ?
ਚੁਰਾਨਵੇਂ ਇੱਕ ਸਤੱਤਰ ਉਣੰਜਾ ਤਿੰਨ ਇਕਹੱਤਰ।
ਹਾਂ, ਲਓ ਜੀ, ਨੋਟ ਕਰ ਲਓ ਬਾਈ। ਬਾਈ ਨਾਲ ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਆਓ ਬਾਈ ਦੇ ਘਰੋਂ।
ਟਰੈਕਟਰ ਦੀ ਆਪਣੀ ਗਾਰੰਟੀ ਇੰਜਨ ਗੇਅਰ ਦੀ ਯਾਰ।
ਡਬਲ ਡਿਸਟ੍ਰੀਬਿਊਟਰ ਵੀ ਹੈ ਟਰੈਕਟਰ।
ਕਣਕ ਬੀਜੀ ਹੋਈ ਆਪਾਂ ਹਾਰੀ ਸੁਪਰ ਸੀਡਰ ਨਾਲ।
ਸਾਰੀ ਕਣਕ ਬਾਈ ਸੁਪਰ ਸੀਡਰ ਨਾਲ ਬੀਜੀ ਆ ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਆਇਓ। ਤੇ ਚਾਰ ਮੈਂਸ ਕਿਤੋਂ ਵੀ ਨਹੀਂ ਮਿਲਣਾ ਤੇ ਚਾਰ ਪਲੱਸ ਹੀ ਮਿਲਨੇ ਸਾਰੇ ਹਾਲੈਂਡ। ਉਸ ਤੋਂ ਬਾਅਦ ਦੇ ਵਿੱਚ ਹੈਗਾ ਉੱਨੀ ਮਾਡਲ, ਸਾਡਾ ਚਾਚਾ ਜੀ ਬੈਠੇ ਨੇ ਉੱਤੇ, ਠੀਕ ਆ। ਅੱਠ ਸੌ ਪਚਵੰਜਾ ਟੈਂਕੀ ਦੇ ਸਟਾਰਾਂ ਵਾਲਾ, ਪੰਜ ਸਟਾਰ। ਟਾਇਰ ਨਾਲ ਦੇ ਚਾਚਾ ਜੀ ਦੇ? ਟਾਇਰ ਹੈਗੇ ਬਾਈ ਅੱਧੇ ਤੋਂ ਸੱਠ ਪਰਸੈਂਟ ਹੈਗੇ ਆ। ਉੱਨੀ ਮਾਡਲ ਆ, ਹਰਿਆਣਾ ਨੰਬਰ ਆ ਤੇ ਐਨਓਸੀ ਮਿਲ ਜੂਗੀ। ਛੇ ਲੱਖ ਦਸ ਹਜ਼ਾਰ ਲਿਖੀ ਬੈਠੇ ਹੋ। ਕਿਹਦਾ ਬਾਈ ਇਹ? ਗੋਗਣੇ ਬਾਈ, ਇੱਕ ਮਿੰਟ ਆਈ। ਛੇ ਲੱਖ ਦਸ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦੇਣਾ।
ਨਾ ਯਾਰ, ਪਚੱਤਰ ਹਜ਼ਾਰ ਦਾ ਹੈ। ਆ ਬੈਠਾ, ਦੱਸ ਕਿੰਨੇ ਦਾ?
ਮੈਂ ਤਾਂ ਜਾ ਕੋਈ ਗੱਲ ਨਹੀਂ। ਪੰਜ ਹਜ਼ਾਰ ਹੋਰ, ਪਚਾਸੀ ਹਜ਼ਾਰ ਦੇ ਰਿਸ਼ਤੇਦਾਰਾਂ ਦਾ ਟਰੈਕਟਰ।
ਪਚੱਤਰ ਹਜ਼ਾਰ ਦਾ। ਮੈਂ ਤਾਂ ਹਿਲਦੇ ਨਹੀਂ ਇਥੋਂ, ਹਿਲਦੇ ਹੀ ਨਹੀਂ।
ਪਚੱਤਰ ਹਜ਼ਾਰ ਦਾ ਵੀ ਪਚੱਤਰ ਹਜ਼ਾਰ ਦਾ ਲੈ ਜਾਓ।
ਲੈ ਜਾਓ ਬਾਈ, ਪਚੱਤਰ ਹਜ਼ਾਰ ਦਾ ਲੈ ਜਾਓ। ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਲਓ ਬਾਈ ਨਾਲ ਕੰਟੈਕਟ ਕਰ ਲਿਓ ਵੀਰੇ ਤੇ ਬਾਈ ਤੋਂ ਸਿੱਧਾ ਲੈ ਲਿਓ, ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ ਬਾਈ ਟਰੈਕਟਰ ਦੇ ਵਿੱਚ। ਭੋਲੇ, ਉਸ ਤੋਂ ਬਾਅਦ ਦੇ ਵਿੱਚ ਹੈਗਾ ਇਕਾਨਵੇਂ ਮਾਡਲ ਫੋਰਡ ਛੱਤੀ ਸੌ। ਬਾਈ ਬੜੀ ਚੜ੍ਹਾਈ ਹੈ ਟਰੈਕਟਰ ਦੀ, ਇਹ ਸਾਰੀ ਉਮਰ ਨਹੀਂ ਮਰਨ ਵਾਲਾ ਪੁਰਜਾ।
ਤੇ ਇੱਕ ਇਹ ਇਹਦੇ ਨਾਲ ਕੰਪਿਊਟਰ ਕਰਾਹੇ ਲੱਗਦੇ ਹੁੰਦੇ ਸੀ ਜਦੋਂ ਕੰਪਿਊਟਰ ਕਰਾਹੇ ਨਹੀਂ ਹੁੰਦੇ ਸੀ। ਕਿਉਂ ਬਾਈ? ਕਿਉਂ ਚਾਚਾ ਜੀ? ਇਕਾਨਵੇਂ ਮਾਡਲ ਆ ਭੋਲੇ, ਇੱਕ ਲੱਖ ਦਸ ਹਜ਼ਾਰ ਲਿਖੀ ਬੈਠਾ ਬਾਈ ਤੂੰ।
ਪਚਾਨਵੇਂ ਹਜ਼ਾਰ ਦਾ ਦੇ
ਨਾ ਯਾਰ, ਨੱਬੇ ਹਜ਼ਾਰ ਦਾ।
ਪਚਾਨਵੇਂ।
ਨੱਬੇ ਦਾ ਭੋਲੇ, ਨੱਬੇ ਹਜ਼ਾਰ ਦਾ।
ਚੱਲ ਪਿਆ ਦੇ ਦੇ।
ਮੋਬਾਈਲ ਨੰਬਰ ਬੋਲ।
ਇਕਾਨਵੇਂ ਇੱਕ ਸੌ ਛਪੰਜਾ ਤਰੇਹਠ ਨੌ ਸੌ ਚੌਵੀ।
ਹੂੰ ਲਓ ਜੀ ਬਾਈ, ਨੰਬਰ ਨੋਟ ਕਰ ਲਿਓ। ਉਸ ਤੋਂ ਬਾਅਦ ਆ ਗਈ ਟਰਾਲੀ, ਜੇ ਕਿਸੇ ਨੇ ਲੈਣੀ ਹੋਵੇ, ਬੇਦਾਗ ਆ ਬਾਈ, ਟਾਇਰ ਨੇ ਬਾਈ ਕਹਿੰਦੇ, ਜਾਲੀ ਜੂਲੀ ਖੈਰ ਚੰਗੀ ਲੱਗੀ ਆ ਬਾਈ, ਸੋਹਣੀ ਆ, ਨਵੀਂ ਟਰਾਲੀ ਹੈ ਨਾ ਬਾਈ? ਕਿਹਦੀ ਹੈ?
ਹਾਂ ਵੀ, ਨਵੀਂ ਨਵੀਂ।
ਆਪਣੀ ਹੈ?
ਹਾਂਜੀ।
ਨਵੀਂ ਟਰਾਲੀ ਆ ਬਾਈ ਤੇ ਪੂਰੇ ਸ਼ੌਂਕ ਨਾਲ ਬਣਾਈ ਹੋਈ ਆ ਬਾਈ। ਜੇ ਕਿਸੇ ਨੂੰ ਚਾਹੀਦੀ ਹੋਈ, ਬੈੱਡ ਵੀ ਆ ਕਿ ਇਹੀ ਹੈ ਨਾਲ ਕੱਲਾ?
ਇਹੀ ਸਭ ਕੁਛ ਬਸ ਇਵੇਂ ਹੈ।
ਐਵੇਂ ਹੀ ਹੈ ਜਿਵੇਂ ਖੜੀ ਆ। ਇੱਕ ਲੱਖ ਤੇ ਬਿਆਲੀ ਹਜ਼ਾਰ ਲਿਖੀ ਬੈਠਾ ਜੱਟਾ, ਕਿੰਨੇ ਦਾ?
ਹਾਂ, ਇੱਕ ਲੱਖ ਵੀਹ ਹਜ਼ਾਰ।
ਕਿੰਨੇ ਦੀ? ਨਾ।
ਹਾਂ ਜਨਾਬ।
ਨਾ, ਹਾਂ ਨਾ, ਉਹਦਾ ਉਹ ਸਾ- ਉਹ ਸਾਹਮਣੇ ਗੱਲ ਤਾਂ ਹੁਣ ਲੈ ਮੇਰੀ, ਉਹ ਜੱਟਾ ਗੱਲ ਤਾਂ ਹੁਣ ਲੈ ਜੱਟਾ, ਉਹ ਸੜਕ ਆ ਸਾਹਮਣੇ, ਗੁੱਸਾ ਨਾ ਕਰੀ ਭਰਾ ਸਾਡਾ।
ਪੰਪ ਦੀ ਇਹਨਾਂ ਦੀ ਇਹਨਾਂ ਦੀ ਤਿੰਨ ਸਾਲ ਦੀ ਪੰਪ ਦੀ ਗਾਰੰਟੀ ਹੈ ਸਾਡੀ। ਹਾਂ ਹਾਂ, ਨਹੀਂ ਨਹੀਂ, ਠੀਕ ਠੀਕ ਹੈ।
ਉਹ ਸੜਕ ਤੇ ਖੜ ਕੇ ਕਹਿੰਦੇ ਮੈਂ ਮਰਨਾ, ਉਹ ਵੀ ਉਹ ਵੀ ਨਹੀਂ ਮੂੰਹੋਂ ਮੰਗੀ ਮਿਲਦੀ।
ਹਾਂ, ਨਾ ਨਾ, ਵਿੱਚ ਮਾਰੂ ਕੋਈ।
ਹੁਣ ਤੂੰ ਐਂ ਦੱਸ ਕਿੰਨੇ ਦਾ?
ਨਹੀਂ, ਇੱਕ ਵੀਹ ਦੀ।
ਪੰਦਰਾਂ ਹਜ਼ਾਰ ਕਹਿੰਦਾ।
ਨਾ ਨਾ ਨਾ, ਨਹੀਂ ਨਹੀਂ, ਪੰਦਰਾਂ ਦੀ ਚੱਲਦੀ ਨਹੀਂ, ਇੱਕ ਵੀਹ ਦੀ ਚੱਲੂ।
ਕਹਿ ਦੇ ਯਾਰ। ਚੱਲ ਅਠਾਰਾਂ ਕਹਿ, ਵੀਹ ਤਾਂ ਉਹੀ ਮਾੜਾ ਹੁੰਦਾ, ਚਾਰ ਸੌ ਚਾਰ ਸੌ ਵੀਹ ਹੋ ਜਾਂਦੀ ਹੈ।
ਨਾ ਨਾ
ਚਲੋ ਯਾਰ, ਅਠਾਰਾਂ ਹਜ਼ਾਰ ਦੀ ਲੈ ਜਿਓ। ਬਾਈ ਦਾ ਕੰਟੈਕਟ ਨੰਬਰ ਕੀ ਹੈ ਬਾਈ? ਮੋਬਾਈਲ ਨੰਬਰ, ਮੋਬਾਈਲ ਤਾਂ ਬੋਲ ਦੇ।
ਨਾ ਨਾ, ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਉਹ ਸਾਫ਼ ਜਿਹਾ ਬੋਲ।
ਉਹੀ ਹੈ, ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਉਹ ਹਾਂ, ਲਓ ਬਾਈ, ਜੇ ਕਿਸੇ ਨੇ ਟਰਾਲੀ ਲੈਣੀ ਹੋਵੇ, ਮਾੜੀ ਨਹੀਂ ਇੰਨੇ ਦੀ, ਬਿਲਕੁਲ ਨਵੀਂ ਹੈ ਵੀਰੇ।
ਨਾ, ਗਾਰੰਟੀ ਹੈ ਇਹਦੀ ਜੇ ਕੋਈ
ਹੈ
ਪਚਵੰਜਾ ਵਾਲੇ ਦੀ ਕਰ ਲਓ ਜੀ ਇੱਕ।
ਕਿਹੜਾ ਜੀ?
ਆ ਖੜਾ ਆ ਕਾਲੀ ਛਤਰੀ ਵਾਲਾ ਖੜਾ।
ਕਿੱਥੇ? ਨਹੀਂ ਬਾਈ, ਉਧਰ ਉਧਰ ਅੱਡ ਮੰਡੀ ਚ ਪਾਵਾਂਗੇ ਉਹਨੂੰ, ਖੜ ਜਾਓ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਜੀ, GS motor motors Talwandi Sabo ਤੇ ਭੁੱਲਰ ਤਲਵੰਡੀ ਸਾਬੋ ਬਾਈ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।